ਧੰਨਵਾਦ ਕਰਨਾ ਚਾਹੁੰਦਾ ਅਮਨ ਅਰੋੜਾ ਜੀ ਦਾ ਕਿ ਮੈਨੂੰ ਇਹਨਾਂ ਨੇ ਟਵੀਟ ਹੁਣੀ ਪੜ੍ਹਾਇਆ। I strongly condemn the arrest of @BikramMajithia. Please, Pargat Singh ji, please check, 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 check ਕਰੋ।
ਠੀਕ ਹੈ।
ਓਕੇ।
ਆਹ ਦੋ ਚੀਜ਼ਾਂ ਨੇ ਜਿਹਦੀ ਮੈਂ ਮੰਨ ਕੇ ਚੱਲਦਾ ਕਿ ਕਦੇ ਅਕਾਲੀ ਦਲ ਨੂੰ ਔਰ ਉਸ ਸਮੇਂ ਕਿਉਂਕਿ ਭਾਜਪਾ ਵੀ ਨਾਲ ਸੀ, ਇਹਨਾਂ ਨੂੰ ਮਾਫੀ ਕਦੇ ਮਿਲਣੀ ਨਹੀਂ ਹੈਗੀ। ਸਰ, ਉਸ ਤੋਂ ਮਗਰੋਂ ਦੌਰ ਆਇਆ, ਕਾਂਗਰਸ ਦੀ ਸਰਕਾਰ ਆਈ ਤੇ ਗੁਟਕਾ ਸਾਹਿਬ ਨੂੰ ਹੱਥ ਤੇ ਲਾ ਕੇ ਮੱਥੇ ਨਾਲ ਸੌਹਾਂ ਖਾਧੀਆਂ ਗਈਆਂ ਤਖਤ ਸ੍ਰੀ ਦਮਦਮਾ ਸਾਹਿਬ ਵੱਲ ਮੂੰਹ ਕਰਕੇ ਕਿ ਅਸੀਂ 4 ਮਹੀਨਿਆਂ ਦੇ ਵਿੱਚ ਨਸ਼ੇ ਵੀ ਖਤਮ ਕਰ ਦਾਂਗੇ, ਅਸੀਂ 4 ਮਹੀਨਿਆਂ 'ਚ ਜਿਹੜੇ ਗੁਨਾਹਗਾਰ ਨੇ ਗੁਰੂ ਸਾਹਿਬ ਦੇ ਬੇਅਦਬੀ ਦੇ, ਉਹਨਾਂ ਨੂੰ ਵੀ ਫੜ ਲਾਂਗੇ। ਤੇ ਉਹ ਤੋਂ ਮਗਰੋਂ ਕਿਸ ਤਰੀਕੇ ਦੇ ਨਾਲ ਯੂ ਟਰਨ ਲੈ ਕੇ ਉਹ ਸਾਰੀਆਂ ਗੱਲਾਂ ਮੈਂ ਸਮਝਦਾ ਕਿ ਆ ਚੁੱਕੀਆਂ। ਤੇ ਪਰ ਹੁਣ ਮੈਂ ਜਿਹੜੀ ਗੱਲ ਪਹਿਲਾਂ ਕਹਿ ਰਿਹਾ ਸੀਗਾ ਕਿ ਇਸ ਗੱਲ ਦੀ ਮੈਨੂੰ ਤਸੱਲੀ ਹੈ ਕਿ ਜਿਸ ਦਿਨ ਦੀ ਨਹੀਂ, ਮੈਂ ਬੈਠ ਜਾਈਂ?
ਠੀਕ ਹੈ ਜੀ। ਬਸ ਹੋ ਗਿਆ ਜੀ।
ਨਹੀਂ, ਕਿਉਂ? ਇੱਕ ਮਿੰਟ, let me complete ਜੀ।
ਉਹ ਸਮਾਂ ਕਾਫੀ ਹੋ ਗਿਆ ਜੀ।
ਨਹੀਂ, ਮੈਂ ਬੈਠ ਸਪੀਕਰ ਸਾਹਿਬ, ਐ ਨਹੀਂ।
ਨਹੀਂ, ਨਹੀਂ, ਇਹ ਨਹੀਂ, ਅਮਨ ਜੀ, ਦੇਖੋ, ਸਮਾਂ ਹੈ ਜਿੰਨਾ ਤੁਹਾਨੂੰ ਵਾਈਂਡ ਅਪ ਕਰ ਲਓ।
ਮੈਂ ਉਸੇ ਗੱਲ ਤੇ ਆ ਰਿਹਾ ਮੈਂ। ਮੈਂ ਉਸੇ ਗੱਲ ਤੇ ਆ ਰਿਹਾ।
ਵਾਈਂਡ ਅਪ ਕਰ ਲਓ।
ਸਰ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪਹਿਲੇ ਦਿਨੋਂ ਸਰਕਾਰ ਨੇ ਕੰਮ ਸ਼ੁਰੂ ਕੀਤਾ। ਜੇ ਮੈਂ ਅੱਜ ਥੋੜਾ ਜਿਹਾ ਕੰਪੈਰੀਜ਼ਨ ਕਰਾਂ, 3.25 ਸਾਲ ਕਾਂਗਰਸ ਦੇ ਤੇ 3.25 ਸਾਲ ਭਗਵੰਤ ਮਾਨ ਜੀ ਦੀ ਸਰਕਾਰ ਦੇ, ਇਹਦੇ ਵਿੱਚ ਇਹਨਾਂ ਵੇਲੇ ਸਾਰੇ 29,800 ਕੇਸ ਹੋਏ ਐਨਡੀਪੀਐਸ ਦੇ, ਸਾਡੇ ਵੇਲੇ 44,900, ਇੰਨੀ ਸਖਤੀ ਹੋਈ। ਐਕਿਊਜ਼ਡ 41,000 ਇਹਨਾਂ ਵੇਲੇ ਫੜੇ ਗਏ, ਸਾਡੇ ਵੇਲੇ 61,500। ਹੈਰੋਇਨ 1855 ਕੇਜੀ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਖਤੀ ਦੇ ਨਾਲ 4000 ਕਿਲੋ ਤੋਂ ਵੱਧ ਹੈਰੋਇਨ ਹੈ ਜਿਹੜੀ ਉਹ ਫੜੀ ਗਈ। ਇਸੇ ਤਰੀਕੇ ਨਾਲ ਡਰੱਗ ਮਨੀ ਹੈ ਜਿਹੜਾ ਉਹ ਚਾਰ ਗੁਣੇ ਫੜਿਆ ਗਿਆ। ਤੇ ਪਹਿਲਾਂ ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਇਹ ਸਖਤੀ ਹੋਈ ਤੇ ਉਦੋਂ ਸਾਡੇ ਸਾਥੀਆਂ ਨੇ, ਵਿਰੋਧੀਆਂ ਨੇ ਕਿਹਾ ਕਿ ਜੀ ਛੋਟੀਆਂ ਛੋਟੀਆਂ ਮੱਛੀਆਂ ਫੜੀ ਜਾਂਦੇ ਹੋ, ਬੜੇ ਮਗਰਮੱਛ ਨੂੰ ਹੱਥ ਨਹੀਂ ਪਾਉਂਦੇ। ਤੇ ਜਦੋਂ ਮਾਨ ਸਾਹਿਬ ਨੇ ਤੇ ਸਾਡੇ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਵੱਡਾ ਹੋਵੇ, ਛੋਟਾ ਹੋਵੇ, ਆਪਣਾ ਹੋਵੇ, ਬੇਗਾਨਾ ਹੋਵੇ, ਅਫਸਰ ਹੋਵੇ, ਮੁਲਾਜ਼ਮ ਹੋਵੇ, ਲੀਡਰ ਹੋਵੇ, ਕੋਈ ਬਖਸ਼ਿਆ ਨਹੀਂ ਜਾਊਗਾ। ਜਦੋਂ ਵੱਡੇ ਮਗਰਮੱਛਾਂ ਨੂੰ ਹੱਥ ਪੈਣੇ ਸ਼ੁਰੂ ਹੋਏ ਤੇ ਉਦੋਂ ਕਿਸ ਤਰੀਕੇ ਦੇ ਨਾਲ ਵਿਰੋਧੀ ਧਿਰ ਦੇ ਲੀਡਰਾਂ ਨੂੰ, ਖਾਸ ਤੌਰ ਤੇ ਕਾਂਗਰਸ ਦੇ ਸਾਡੇ ਸਾਥੀਆਂ ਨੂੰ ਤਕਲੀਫ ਸ਼ੁਰੂ ਹੋਈ। ਗੱਲ ਕੀਤੀ ਜਾਂਦੀ ਹੈ ਕਿ ਪਰਚਾ ਦਰਜ ਹੋਇਆ, ਪਰਚਾ ਡੀਏ ਦਾ ਪਰਚਾ ਕਿਉਂ ਨਾ ਦਰਜ ਹੋਵੇ ਜੀ? ਉਹ ਕੰਮ, ਉਹ ਕਾਰਨਾਮੇ, ਉਹ ਕਰਤੂਤਾਂ, ਜਿਹਦਾ ਪੈਸਾ ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਵਿਛਾ ਕੇ ਜੇ ਪੈਸਾ ਕਮਾਇਆ ਜਾਊਗਾ ਤਾਂ ਕੀ ਇਹ ਭਗਵੰਤ ਮਾਨ ਜੀ ਦੀ ਜ਼ਿੰਮੇਵਾਰੀ ਨਹੀਂ ਹੈਗੀ? ਕੀ ਸਾਡੀ ਜ਼ਿੰਮੇਵਾਰੀ ਨਹੀਂ ਹੈਗੀ ਕਿ ਉਹ ਪੈਸਾ, ਕੱਲਾ ਕੱਲਾ ਪੈਸਾ ਜਿਹੜਾ ਉਹ ਰਿਕਵਰ ਕੀਤਾ ਜਾਵੇ? ਹੁਣ ਸਵਾਲ ਇਹ ਹੈ ਕਿ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ, ਬੜੀ ਤਕਲੀਫ ਮੰਨੀ ਇਹਨਾਂ ਨੇ। ਬਾਜਵਾ ਸਾਹਿਬ ਨੇ ਪਹਿਲਾਂ ਵੀ ਗੱਲ ਕੀਤੀ ਆ, ਹੁਣ ਵੀ ਜਦੋਂ ਬੋਲ ਕੇ ਹਟੇ ਨੇ, ਹੁਣ ਵੀ ਇਸ ਗੱਲ ਤੇ ਆਬਜੈਕਸ਼ਨ ਕੀਤਾ ਕਿ ਜੀ ਮੈਂ ਤਾਂ ਗੱਲ ਕੀਤੀ ਸੀਗੀ ਕਿ ਗਨੀਵ ਕੌਰ ਮਜੀਠੀਆ ਨੂੰ ਤੁਸੀਂ ਕਿਉਂ ਫੜਿਆ ਜਾਂ ਤੁਸੀਂ ਉਹਨਾਂ ਦੇ ਬੈੱਡਰੂਮ ਤੱਕ ਕਿਉਂ ਗਏ। ਇੱਕ ਸੈਕਿੰਡ, let me complete ਜੀ। ਤੁਸੀਂ ਉਹਨਾਂ ਦੀ ਗੱਲ ਕੀਤੀ ਨਾ ਜੀ ਵੀ ਉਹਨਾਂ ਦੇ ਕੰਟੈਕਸਟ ਦੇ ਵਿੱਚ ਤੁਸੀਂ ਵਿਰੋਧ ਕੀਤਾ ਸੀਗਾ, ਆਹੀ ਕਿਹਾ ਸੀ ਨਾ?
ਹਾਂ, ਤੌਰ ਤਰੀਕਾ। ਹੁਣ ਸਰ, ਇਹ ਇਹਨਾਂ ਦੀ ਗੱਲ ਹੈ। ਹੁਣ ਬਾਜਵਾ ਸਾਹਿਬ, ਤੁਸੀਂ, ਚਲੋ ਸਰ, ਮੰਨ ਲਈ ਗੱਲ, ਮੰਨ ਲਈ। ਤੁਸੀਂ ਗਨੀਵ ਕੌਰ ਮਜੀਠੀਆ ਸਾਡੇ ਸਤਿਕਾਰਯੋਗ ਮੈਂਬਰ ਨੇ, ਤੁਸੀਂ ਉਹਨਾਂ ਬਾਰੇ ਗੱਲ ਕੀਤੀ।
ਤੁਸੀਂ ਇੱਧਰ ਐਡਰੈਸ ਕਰੋ ਜੀ, ਚੇਅਰ ਨੂੰ।
ਤੁਸੀਂ ਕਿਹਾ ਮੈਂ ਬਿਕਰਮ ਮਜੀਠੀਆ ਬਾਰੇ ਮੈਂ ਕੋਈ ਗੱਲ ਹੀ ਨਹੀਂ ਕੀਤੀ ਹੈਗੀ। ਸਪੀਕਰ, ਤੁਹਾਡੇ ਕੋਲ ਬਾਜਵਾ ਸਾਹਿਬ ਫੋਨ ਹੈਗਾ? ਫੋਨ ਹੈਗਾ? ਆਪਦਾ ਟਵਿੱਟਰ ਅਕਾਊਂਟ ਕੱਢੋ। ਮੈਂ ਸਾਰਿਆਂ ਨੂੰ ਕਹਿਣਾ, ਸਪੀਕਰ ਸਾਹਿਬ, 25/6/2025 ਦਾ ਇਹਨਾਂ ਦੇ ਟਵਿੱਟਰ ਅਕਾਊਂਟ ਤੋਂ ਮੈਂ ਪੜ੍ਹ ਰਿਹਾ ਇਹਨਾਂ ਨੇ ਕੀ ਲਿਖਿਆ ਹੈ। I strongly condemn the arrest of Bikramjit Singh Majithia, both in the manner it violates democratic principles and exposes the dictatorial mindset behind it. ਮੈਨੂੰ ਤੁਸੀਂ ਇੱਕ ਗੱਲ ਦੱਸੋ, ਇਹਨਾਂ ਦੇ ਟਵਿੱਟਰ ਅਕਾਊਂਟ ਤੋਂ ਪੜ੍ਹ ਰਿਹਾ ਜੀ ਮੈਂ, ਇਹਨਾਂ ਦੇ ਟਵਿੱਟਰ ਅਕਾਊਂਟ ਤੋਂ ਪੜ੍ਹ ਰਿਹਾ। ਇਹ ਗੱਲਾਂ ਕਰਦੇ ਨੇ, ਇਹ ਗੱਲਾਂ ਕਰਦੇ ਨੇ, ਮੈਂ ਇਹ ਕਿਹਾ, ਇਹ ਨਹੀਂ ਕਿਹਾ, ਇਸ ਤਰੀਕੇ ਨਾਲ ਯੂ ਟਰਨ ਲੈਂਦੇ ਨੇ।
ਤੁਹਾਡੀ ਗੱਲ ਆ ਗਈ ਹੈ।
ਮੈਨੂੰ Let me complete ਜੀ। ਹੁਣ ਸਰ, ਹੁਣ ਅਗਲੀ ਗੱਲ, ਇਹਨਾਂ ਦੇ 25/6/2025 ਦਾ ਇਹਨਾਂ ਦਾ ਟਵਿੱਟਰ ਅਕਾਊਂਟ ਖੋਲ੍ਹ ਕੇ ਦੇਖ ਲਓ, ਉਸ ਦੇ ਵਿੱਚ ਕਹਿ ਰਹੇ ਨੇ ਸਰ, ਇਹ ਉਮਰ ਦਰਾਜ਼ ਹੋ ਗਏ, ਭੁੱਲ ਜਾਂਦੇ ਨੇ, ਯੂ ਟਰਨ ਲੈ ਜਾਂਦੇ ਨੇ। ਹੁਣ ਉਹ ਤੋਂ ਮਗਰੋਂ ਉਹਦੇ ਦੇ ਹਫਤਾ ਹੋ ਗਿਆ ਅੱਜ, ਬਾਹਰ ਵੀ ਅੰਦਰ ਵੀ। ਮੈਂ ਹਰਪਾਲ ਚੀਮੇ ਤੇ ਅਮਨ ਅਰੋੜਾ ਦੀ FIR ਕਰਾਤੀ, ਹੁਣ ਵੀ ਦਿਖਾਈ ਜਾਂਦੇ ਸੀਗੇ। ਮੇਰੀ ਸੁਣ ਲਓ ਗੱਲ, ਮੈਂ ਸਪੀਕਰ ਸਾਹਿਬ ਅੱਜ ਮੈਨੂੰ ਇੱਥੇ ਇੰਨੇ ਸਾਲ ਹੋ ਗਏ, ਮੈਂ ਅੱਜ ਤੱਕ ਕਦੇ ਸ਼ਨੀਵਾਰ ਐਤਵਾਰ ਸੁਨਾਮ ਸੰਗਰੂਰ ਸੁਨਾਮ ਮੈਂ ਜਾਣੋਂ ਮਿਸ ਨਹੀਂ ਕੀਤਾ, ਕਿਉਂਕਿ ਸ਼ਨੀਵਾਰ ਐਤਵਾਰ ਉਹ ਪੱਕਾ ਹਲਕੇ ਵਾਸਤੇ ਹੀ ਹੁੰਦਾ ਹੈ। ਤੇ ਸਹੁੰ ਰੱਬ ਦੀ ਸਪੀਕਰ ਸਾਹਿਬ, ਸਹੁੰ ਰੱਬ ਦੀ, ਜਿਵੇਂ ਇਹ ਬਾਜਵਾ ਸਾਹਿਬ ਪਰਚਾ ਦਿਖਾ ਰਹੇ ਸੀ, ਮੈਂ FIR ਕਰਾਤੀ। ਮੈਂ ਸਹੁੰ ਰੱਬ ਦੀ, ਮੈਂ ਇਸ ਸ਼ਨੀਵਾਰ ਐਤਵਾਰ ਮੈਂ ਸੁਨਾਮ ਵੀ ਪਹਿਲੀ ਵਾਰੀ ਮਿਸ ਕਰਤਾ, ਕਿਤੇ ਬਾਜਵਾ ਸਾਹਿਬ ਦੀ ਪੁਲਿਸ ਸਾਨੂੰ ਲੈਣ ਨਾ ਆ ਜੇ।
Thank you, thank
ਹੁਣ ਹੋਰ ਦੇਖੋ ਤੁਸੀਂ, ਇਹਨਾਂ ਦੀ ਜਿਹੜੀ ਬਾਜਵਾ ਸਾਹਿਬ, ਇਹ ਜਿਹੜੀ FIR ਕਰਾਈ ਹੈ ਨਾ, ਇਹ ਤੁਸੀਂ ਮੈਨੂੰ ਲੱਗਦਾ ਹੈ ਤੁਸੀਂ ਗਲਤੀ ਕਰ ਗਏ ਥੋੜ੍ਹੀ ਜਿਹੀ। ਇਹ ਜਿਹੜੇ 32 ਬੰਬ ਤੁਹਾਡੇ ਸਾਂਭ ਕੇ ਰੱਖੇ ਹੋਏ ਨੇ ਨਾ, ਇਹ ਤੋਪੜਾ ਬੰਬ ਤੁਸੀਂ ਸਾਡੇ ਤੇ ਚਲਾਤਾ, ਐ ਜੇ 36 ਬੰਬ ਚਲਾਓ ਜੀ, ਜਮਾਂ ਪਰਵਾਹ ਨਹੀਂ ਹੈਗੀ।
Thank you.
ਜਦੋਂ ਤੱਕ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਇਹਨਾਂ ਨੇ ਤਹੱਈਆ ਕੀਤਾ ਹੋਇਆ ਕਿ Punjab ਦੀ ਪਵਿੱਤਰ ਧਰਤੀ ਤੋਂ ਨਸ਼ਾ ਖਤਮ ਕਰਨਾ ਹੈ ਤੇ ਕਰਨਾ, ਚਾਹੇ ਇਹ 36 FIR ਕਰਾਓ, ਭੋਰਾ ਪਰਵਾਹ ਨਹੀਂ ਹੈਗੀ।
Thank you. Thank you, thank you. ਬੈਠੋ ਜੀ। ਬਾਜਵਾ ਸਾਹਿਬ, ਆਪਾਂ ਬਾਜਵਾ ਸਾਹਿਬ।
Purposely used my name.
ਜੀ, ਬਸ।
ਗੱਲਾਂ ਤੇ ਬਹੁਤ ਵੱਡੀਆਂ ਕਰਦੇ ਹੋ ਤੁਸੀਂ ਜੀ। ਕਦੀ ਆਪਣੇ ਕਨਵੀਨਰ ਨੂੰ ਪੁੱਛਿਆ ਜੇ ਜਿਹਨੇ ਲਿਖਤੀ ਮਾਫੀ ਮੰਗੀ ਅਰਵਿੰਦ ਕੇਜਰੀਵਾਲ ਨੇ ਬਿਕਰਮ ਸਿੰਘ ਮਜੀਠੀਆ ਤੋਂ?
ਬੈਠੋ ਜੀ, ਬੈਠੋ, ਬੈਠੋ। ਮਨਪ੍ਰੀਤ ਸਿੰਘ ਇਆਲੀ, Manpreet Singh Ially, ਬੈਠੋ ਜੀ।
Yes sir.
ਇਆਲੀ ਸਾਹਿਬ ਬੋਲਣਗੇ ਜੀ। ਬੈਠੋ ਜੀ, ਬੈਠੋ। ਬਾਜਵਾ ਜੀ ਬੈਠੋ, ਆਪਾਂ ਅੱਗੇ ਤੋਰੀਏ ਜੀ। ਇਹ ਤਾਂ ਡਾਇਲੌਗ ਹੋ ਗਿਆ ਜੀ।
ਬੈਠੋ ਜੀ ਇਆਲੀ ਸਾਹਿਬ, ਬਹਿ ਜਾਓ ਯਾਰ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬੈਠੋ, ਸਿਟ ਡਾਊਨ। ਬਾਜਵਾ ਜੀ ਬੈਠੋ, ਚੀਮਾ ਸਾਹਿਬ ਬੈਠੋ।
ਧੰਨਵਾਦ ਜੀ। ਸਪੀਕਰ ਸਾਹਿਬ।
ਇੱਕ ਮਿੰਟ, ਲੈਟ ਇਆਲੀ ਸਾਹਿਬ ਨੂੰ ਬੋਲਣ ਦਿਓ ਜੀ। ਚੀਮਾ ਸਾਹਿਬ, ਇਆਲੀ ਸਾਹਿਬ ਨੂੰ ਬੋਲ ਲੈਣ ਦਿਓ। ਜੋ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਬੋਲਿਆ ਗਿਆ ਹੈ, ਰਿਕਾਰਡ ਨਾ ਕੀਤਾ ਜਾਵੇ। ਇਹ ਇੱਕ ਮਿੰਟ ਜੀ, ਹਾਂ ਚੀਮਾ ਜੀ, ਬੋਲੋ ਜੀ, ਬੋਲੋ।
ਮਾਨਯੋਗ ਸਪੀਕਰ ਸਾਹਿਬ, ਜਿਸ ਤਰ੍ਹਾਂ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਨੇ ਮੇਰੇ ਬਾਰੇ ਵੀ ਕਿਹਾ ਸੀ, ਮੈਂ ਉਹਦਾ ਹੀ ਜਵਾਬ ਦੇਣਾ ਚਾਹੁੰਦਾ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਅਮਨ ਅਰੋੜਾ ਜੀ ਦਾ ਕਿ ਮੈਨੂੰ ਇਹਨਾਂ ਨੇ ਟਵੀਟ ਹੁਣੀ ਪੜ੍ਹਾਇਆ। I strongly condemn the arrest of at the rate of Bikram Majithia. Please Pargat Singh ji, please check, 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 check ਕਰੋ।
ਠੀਕ ਹੈ।
ਉਹ ਖੜ ਜਾਓ ਇੱਕ ਮਿੰਟ ਯਾਰ, ਹਰ ਗੱਲ ਤੇ ਲੜਨ ਲੱਗ ਜਾਂਦੇ ਹੋ। ਓਹੋ, at the rate of Bikram Majithia ਮੈਂ ਤਾਂ ਨਹੀਂ ਲਿਖਿਆ।
ਚਲੋ ਬੈਠੋ। ਤੁਸੀਂ ਹੁਣ ਚੇਅਰ ਨੂੰ ਐਡਰੈਸ ਕੀਤਾ ਜਾਵੇ।
ਆਹ ਤਾਂ ਲਿਖਿਆ ਹੈਗਾ।
ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ।
ਬਾਜਵਾ
ਬੈਠੋ ਬਾਜਵਾ ਜੀ, ਬੈਠੋ।
ਜ਼ਿੰਦਗੀ 'ਚ ਨਹੀਂ ਦੇਖਿਆ ਹੈਗਾ।
ਬਾਜਵਾ ਸਾਹਿਬ, ਗਨੀਮ ਦਾ ਨਾਮ ਹੀ ਨਹੀਂ ਇਸ ਚ।
ਅੱਛਾ। ਆਪਣਾ ਚੀਮਾ ਜੀ, ਕੋਈ ਹੋਰ ਗੱਲ ਕਰਨੀ ਹੈ?
ਦਾ ਨਾਮ ਹੀ ਨਹੀਂ ਇਸ 'ਚ।
ਖੜ ਜਾ, ਖੜ ਜਾ।
ਮੈਂ ਫਿਰ ਉਹਨਾਂ ਇਆਲੀ ਸਾਹਿਬ ਨੂੰ ਬੁਲਾਵਾਂ।
ਮੈਂ ਉਹੀ ਗੱਲ ਕਹਿਣੀ ਚਾਹੁੰਦਾ, ਇੱਥੇ ਗਨੀਵ ਕੌਰ ਜੀ ਦਾ, ਸਾਡੇ ਸਤਿਕਾਰਯੋਗ ਮੈਂਬਰ ਸਾਹਿਬ ਦਾ ਕੋਈ ਨਾਮ ਡਿਲੀਟ ਨਾ ਕਰਿਓ ਹੁਣ, ਡਿਲੀਟ ਹੁੰਦਾ ਨਹੀਂ ਵੈਸੇ ਇਹ ਐ ਨਾ ਬਸ।
ਠੀਕ ਹੈ।
ਡਿਲੀਟ ਨਾ, ਨਾ, ਇਹ ਸਕਰੀਨਸ਼ਾਟ ਲੈ ਲਿਆ, ਕੋਈ ਗੱਲ ਨਹੀਂ। ਬਾਜਵਾ ਸਾਹਿਬ, ਡਿਲੀਟ ਨਾ ਕਰਿਓ, ਡਿਲੀਟ ਨਾ ਕਰਿਓ, ਬਹੁਤ ਡਰਦੇ ਹੋ। ਓਹੋ ਯਾਰ, ਇੰਨਾ ਡਰਦੇ ਕਾਹਤੋਂ? Bikram Majithia both in the manner it violates.
ਚਲੋ, ਆਪਾਂ ਕਰਦੇ।
ਆ ਦੇਖੋ।
ਹਾਂਜੀ।
ਆ ਦੇਖੋ ਮਿਸਟਰ ਬਾਜਵਾ, ਆ ਦੇਖੋ ਮਿਸਟਰ ਬਾਜਵਾ, ਆ ਦੇਖੋ ਇੱਧਰ, Leader of the Opposition, at the rate of Bikram Majithia, at the rate of Bikram Majithia.
ਬੈਠੋ ਜੀ।
It shows you are drug mafia, you are with the drug mafia.
ਠੀਕ ਹੈ ਜੀ। ਠੀਕ ਹੈ ਜੀ।
With the drug mafia. ਤੁਸੀਂ ਡਰੱਗ ਮਾਫੀਆ ਨਾਲ ਰਲੇ ਹੋਏ ਹੋ, ਰਲੇ ਹੋਏ ਹੋ। ਇਹ ਤੁਹਾਡਾ ਟਵੀਟ ਸ਼ੋ ਕਰਦਾ। ਤੁਸੀਂ ਸਾਨੂੰ ਸਿਖਾਓਗੇ? ਤੁਸੀਂ ਸਾਨੂੰ ਸਿਖਾਓਗੇ? ਕਚਹਿਰੀਆਂ ਦੀਆਂ ਗੱਲਾਂ ਛੱਡੋ ਤੇ ਇਹ ਲੋਕਾਂ ਦੀ ਕਚਹਿਰੀ ਆ ਸਰਦਾਰ ਜੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ। ਚੇਅਰ ਨੂੰ ਐਡਰੈਸ ਕੀਤਾ ਜਾਵੇ।
ਮਾਫੀ ਤੁਸੀਂ ਮੰਗੋਗੇ? ਮਾਫੀ ਤੁਸੀਂ ਮੰਗੋਗੇ? At the rate of Bikram Majithia ਕੀਤਾ।
ਬੈਠੋ ਜੀ।
ਲੋਕਾਂ ਨੂੰ ਕਹਿਣ ਦੇ ਲਈ ਬਿਕਰਮ ਮਜੀਠੀਆ ਦੇ ਨਾਲ ਖੜਾ।
ਠੀਕ ਹੈ ਜੀ। ਸਰਦਾਰ ਮਨਪ੍ਰੀਤ ਸਿੰਘ ਇਆਲੀ।